ਡੈਲਸ ਦੇ ਇਮੀਗ੍ਰੇਸ਼ਨ ਦਫ਼ਤਰ ਵਿੱਚ ਸ਼ੂਟਿੰਗ, ਤਿੰਨ ਲੋਕਾਂ ਨੂੰ ਮਾਰੀਆਂ ਗੋਲੀਆਂ, ਸ਼ੂਟਰ ਦੀ ਹੋਈ ਮੌਤ। ਭਾਰਤੀਆਂ ਲਈ ਮੁਸ਼ਕਲ ਹੁੰਦਾ ਜਾ ਰਿਹਾ ਅਮਰੀਕੀ ਸੁਪਨਾ, ਪਰੇਸ਼ਾਨ ਕਰਨ ਵਾਲੇ ਅੰਕੜੇ ਆਏ ਸਾਹਮਣੇ। ਭਾਰਤੀ ਡਰਾਈਵਰ ਨੂੰ ਕੈਨੇਡਾ ਵਿੱਚ ਹੋਈ ਚਾਰ ਸਾਲ ਦੀ ਸਜ਼ਾ, ਲਾਪਰਵਾਹੀ ਕਾਰਨ ਵਿਦਿਆਰਥਣ ਦੀ ਗਈ ਸੀ ਜਾਨ। ਡੈਲਸ ਸ਼ਹਿਰ ਵਿੱਚ ਸਥਿਤ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦਫ਼ਤਰ ਵਿੱਚ ਗੋਲੀਬਾਰੀ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਤਿੰਨ ਲੋਕਾਂ ਨੂੰ ਗੋਲੀਆਂ ਲੱਗੀਆਂ ਨੇ। ਇਸ ਘਟਨਾ ਵਿੱਚ ਸ਼ੂਟਰ ਨੇ ਵੀ ਖੁਦ ਨੂੰ ਗੋਲੀ ਮਾਰ ਕੇ ਜਾਨ ਦੇ ਦਿੱਤੀ ਹੈ। ਆਈਸੀਈ ਦੇ ਅਸਥਾਈ ਡਾਇਰੈਕਟਰ ਟੌਡ ਲਾਇਨਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੱਸਿਆ ਕਿ ਗੋਲੀ ਲੱਗਣ ਵਾਲਿਆਂ ਵਿੱਚ ਮੁਲਾਜ਼ਮ, ਦਫ਼ਤਰ ਆਏ ਨਾਗਰਿਕ ਅਤੇ ਹੋਰ ਲੋਕ ਸ਼ਾਮਲ ਹੋ ਸਕਦੇ ਨੇ, ਪਰ ਹੁਣ ਤੱਕ ਇਹ ਪੱਕਾ ਨਹੀਂ ਅਤੇ ਘਟਨਾ ਦੀ ਜਾਂਚ ਜਾਰੀ ਹੈ। ਪੁਲਿਸ ਦੇ ਅਨੁਸਾਰ ਦੋ ਲੋਕਾਂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਭੇਜਿਆ ਗਿਆ ਹੈ ਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਅਮਰੀਕਾ ਦੀ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਏਮ ਨੇ ਕਿਹਾ ਹੈ ਕਿ ਹਾਲਾਤ ਬਾਰੇ ਪੂਰੀ ਜਾਣਕਾਰੀ ਆਉਣੀ ਹਾਲੇ ਬਾਕੀ ਹੈ, ਪਰ ਇਹ ਪੁਸ਼ਟੀ ਹੋ ਗਈ ਹੈ ਕਿ ਕਈ ਲੋਕ ਜ਼ਖਮੀ ਹੋਏ ਨੇ ਅਤੇ ਕੁਝ ਦੀ ਮੌਤ ਵੀ ਹੋਈ ਹੈ। ਉਹਨੇ ਵੀ ਦੱਸਿਆ ਕਿ ਹਾਲ ਹੀ ਦੇ ਸਾਲਾਂ ਵਿੱਚ ਆਈਸੀਈ ਮੁਲਾਜ਼ਮਾਂ ਨੂੰ ਨਿਸ਼ਾਨਾ ਬਣਾਉਣ ਦੇ ਮਾਮਲੇ ਲਗਾਤਾਰ ਵਧ ਰਹੇ ਨੇ। ਇਸ ਘਟਨਾ ਤੋਂ ਬਾਅਦ ਦਰਜਨਾਂ ਐਮਰਜੈਂਸੀ ਵਾਹਨਾਂ ਨੂੰ ਆਈਸੀਈ ਦੇ ਦਫ਼ਤਰ ਦੇ ਨੇੜੇ ਦੇਖਿਆ ਗਿਆ, ਜੋ ਕਿ ਇੰਟਰਸਟੇਟ ਪੈਂਤੀ ਈਸਟ ਦੇ ਨੇੜੇ ਡੈਲਸ ਲਵ ਫੀਲਡ ਏਅਰਪੋਰਟ ਦੇ ਕੋਲ ਸਥਿਤ ਹੈ। ਇਹ ਇਲਾਕਾ ਅਕਸਰ ਹਲਚਲ ਵਾਲਾ ਰਹਿੰਦਾ ਹੈ, ਪਰ ਹਮਲੇ ਤੋਂ ਬਾਅਦ ਫਰੀਵੇ ਦੇ ਛੇ ਲੇਨ ਖਾਲੀ ਨਜ਼ਰ ਆਏ ਅਤੇ ਵਾਹਨਾਂ ਦਾ ਆਵਾਗਮਨ ਵੀ ਰੁਕ ਗਿਆ। ਡੈਲਸ ਫਾਇਰ ਰੈਸਕਿਊ ਵਿਭਾਗਾਂ ਨੇ ਸਵੇਰੇ ਛੇ ਇਕਤਾਲੀ ਤੇ ਘਟਨਾ ਸਥਾਨ ਤੇ ਪਹੁੰਚ ਕੀਤੀ। ਵਿਭਾਗ ਦੇ ਬੁਲਾਰੇ ਜੇਸਨ ਐਲ ਇਵੈਂਸ ਨੇ ਕਿਹਾ ਕਿ ਮਾਮਲਾ ਸਰਗਰਮ ਹੈ ਅਤੇ ਕੋਈ ਹੋਰ ਪੁਸ਼ਟੀ ਨਹੀਂ ਕਰ ਸਕਦੇ। ਮਨੀ ਕੰਟਰੋਲ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਜਿਸ ਦੇ ਆਧਾਰ ਤੇ ਇਹ ਅੰਕੜੇ ਕੱਢੇ ਗਏ ਨੇ ਕਿ ਪਿਛਲੇ ਤਿੰਨ ਸਾਲਾਂ ਵਿੱਚ ਭਾਰਤ ਨੂੰ ਅਮਰੀਕੀ ਵੀਜ਼ਾ ਸ਼੍ਰੇਣੀਆਂ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਜਦੋਂ ਕਿ ਚੀਨ, ਨੇਪਾਲ ਅਤੇ ਵੀਅਤਨਾਮ ਵਰਗੇ ਦੇਸ਼ਾਂ ਨੂੰ ਫਾਇਦਾ ਹੋਇਆ ਹੈ। ਜੇ ਅਮਰੀਕਾ ਵਿੱਚ ਕੰਮ ਕਰਨ ਵਾਲੇ ਭਾਰਤੀਆਂ ਦੀ ਗੱਲ ਕਰੀਏ ਤਾਂ ਉਹਨਾਂ ਲਈ ਵੀ ਰਸਤੇ ਹੋਰ ਮੁਸ਼ਕਲ ਹੁੰਦੇ ਜਾ ਰਹੇ ਨੇ। ਹੁਣ ਨਾ ਸਿਰਫ ਐਚ ਵਨ ਬੀ ਵੀਜ਼ੇ ਦੀ ਹੀ ਘਾਟ ਹੈ, ਸਗੋਂ ਭਾਰਤੀ ਪਰਿਵਾਰਾਂ ਤੇ ਵਿਦਿਆਰਥੀਆਂ ਲਈ ਹੋਰ ਜ਼ਰੂਰੀ ਵੀਜ਼ੇ ਜਿਵੇਂ ਕਿ H four, F one, L one ਅਤੇ ਐਲ ਟੂ ਵਿੱਚ ਵੀ ਕਾਫੀ ਗਿਰਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਇਹ ਕਾਫੀ ਪਰੇਸ਼ਾਨ ਕਰਨ ਵਾਲੇ ਨੇ। ਜੇ ਇਸ ਸਾਲ ਦੇ ਮਈ ਤੱਕ ਦੇ ਅੰਕੜੇ ਵੇਖੀਏ ਤਾਂ ਸਿਰਫ ਛਿਆਲੀ ਹਜ਼ਾਰ ਨੌ ਸੌ ਬਿਆਸੀ ਐਚ ਫੋਰ ਵੀਜ਼ੇ ਜਾਰੀ ਕੀਤੇ ਗਏ ਸਨ, ਜੋ ਕਿ ਐਚ ਵਨ ਬੀ ਵੀਜ਼ਾ ਰੱਖਣ ਵਾਲਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਰੀ ਕੀਤੇ ਜਾਂਦੇ ਨੇ, ਜਦੋਂ ਕਿ ਦੋ ਹਜ਼ਾਰ ਤੇਈ ਵਿੱਚ ਇਕਹੱਤਰ ਹਜ਼ਾਰ ਇੱਕ ਸੌ ਤੀਹ ਵੀਜ਼ੇ ਜਾਰੀ ਕੀਤੇ ਗਏ ਸਨ। ਲਗਭਗ ਚੌਂਤੀ ਪਰਸੈਂਟ ਦੀ ਭਾਰੀ ਕਮੀ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਮੈਕਸੀਕੋ ਨੇ ਆਪਣੇ ਐਚ ਫੋਰ ਵੀਜ਼ੇ ਦੁੱਗਣੇ ਕਰ ਦਿੱਤੇ ਨੇ। ਚੀਨ ਨੇ ਵੀ ਇਸ ਵੀਜ਼ੇ ਵਿੱਚ ਦਸ ਪ੍ਰਤੀਸ਼ਤ ਦਾ ਵਾਧਾ ਦੇਖਿਆ ਹੈ।
ਜੇ ਵਿਦਿਆਰਥੀ ਵੀਜ਼ਾ ਸ਼੍ਰੇਣੀ ਦੀ ਗੱਲ ਕਰੀਏ ਤਾਂ ਐਫ ਵਨ ਵੀਜ਼ੇ ਦੀ ਸਥਿਤੀ ਹੋਰ ਵੀ ਚਿੰਤਾਜਨਕ ਹੈ। ਭਾਰਤ ਨੂੰ ਇਹ ਵੀਜ਼ਾ ਦੋ ਹਜ਼ਾਰ ਤੇਈ ਵਿੱਚ ਲਗਭਗ ਸਤਾਰਾਂ ਹਜ਼ਾਰ ਅੱਠ ਸੌ ਤੋਂ ਵੱਧ ਪ੍ਰਾਪਤ ਹੋਏ ਸਨ, ਜਦੋਂ ਕਿ ਹੁਣ ਘਟ ਕੇ ਸਿਰਫ ਗਿਆਰਾਂ ਹਜ਼ਾਰ ਵਿਦਿਆਰਥੀ ਹੀ ਅਮਰੀਕੀ ਵੀਜ਼ਾ ਹਾਸਲ ਕਰ ਸਕੇ ਨੇ। ਇਹ ਲਗਭਗ ਪੈਂਤੀ ਪਰਸੈਂਟ ਦੀ ਕਮੀ ਹੈ। ਚੀਨ ਨੇ ਲਗਭਗ ਦਸ ਪਰਸੈਂਟ ਵਾਧਾ ਦੇਖਿਆ ਹੈ ਤੇ ਵੀਅਤਨਾਮ ਵਿੱਚ ਚਾਲੀ ਪ੍ਰਤੀਸ਼ਤ ਤੋਂ ਵੱਧ ਦਾ ਵਾਧਾ ਦਰਜ ਕੀਤਾ ਗਿਆ ਹੈ। ਜੇ ਹੁਣ ਐਲ ਵੀਜ਼ੇ ਦੀ ਗੱਲ ਕਰੀਏ ਤਾਂ ਭਾਰਤ ਦੇ ਐਲ ਵੀਜ਼ਿਆਂ ਵਿੱਚ ਵੀ ਕਾਫੀ ਕਮੀ ਆਈ ਹੈ। ਇਹ ਕਮੀ ਅਠਾਈ ਪਰਸੈਂਟ ਤੱਕ ਦੇਖੀ ਗਈ ਹੈ, ਜੋ ਕਿ ਕੰਪਨੀ ਦੇ ਅੰਦਰ ਟ੍ਰਾਂਸਫਰ ਲਈ ਹੈ। ਐਲ ਟੂ ਵੀਜ਼ਾ ਵਿੱਚ ਵੀ ਲਗਭਗ ਅਠੱਤੀ ਪ੍ਰਤੀਸ਼ਤ ਦੀ ਗਿਰਾਵਟ ਵੇਖੀ ਗਈ ਹੈ। ਇਸ ਦੌਰਾਨ ਚੀਨ ਨੇ ਕ੍ਰਮਵਾਰ ਚੌਂਹਠ ਪ੍ਰਤੀਸ਼ਤ ਅਤੇ ਤਰਤਾਲੀ ਪ੍ਰਤੀਸ਼ਤ ਦਾ ਮਹੱਤਵਪੂਰਨ ਵਾਧਾ ਦੇਖਿਆ ਹੈ। ਸੋ ਇਸ ਤਰ੍ਹਾਂ ਇਹਨਾਂ ਅੰਕੜਿਆਂ ਤੋਂ ਇਹ ਗੱਲ ਸਪਸ਼ਟ ਹੈ ਕਿ ਅਮਰੀਕਾ ਦੀਆਂ ਵੀਜ਼ਾ ਸਖਤੀਆਂ ਤੋਂ ਦੱਖਣੀ ਏਸ਼ੀਆ ਦੇ ਹੋਰ ਦੇਸ਼ਾਂ ਦੇ ਮੁਕਾਬਲੇ ਭਾਰਤ ਸਭ ਤੋਂ ਵੱਧ ਪੀੜਤ ਹੋ ਰਿਹਾ ਹੈ। ਐਚ ਵਨ ਬੀ ਵੀਜ਼ਿਆਂ ਦੀ ਗਿਣਤੀ ਵਿੱਚ ਆਈ ਰੁਕਾਵਟ ਨਾਲ ਨਾ ਸਿਰਫ ਕੰਮ ਕਰਨ ਵਾਲੇ ਲੋਕ, ਸਗੋਂ ਉਹਨਾਂ ਦੇ ਪਰਿਵਾਰ ਅਤੇ ਵਿੱਦਿਅਕ ਮੌਕਿਆਂ ਤੇ ਵੀ ਅਸਰ ਪੈ ਰਿਹਾ ਹੈ। ਤੇ ਹੁਣ ਤਾਂ ਜੋ ਐਚ ਵਨ ਬੀ ਵੀਜ਼ਾ ਤੇ ਇੱਕ ਲੱਖ ਡਾਲਰ ਦੀ ਫੀਸ ਲਗਾ ਦਿੱਤੀ ਗਈ ਹੈ, ਇਸ ਦਾ ਪ੍ਰਸਤਾਵ ਰੱਖਿਆ ਗਿਆ ਹੈ। ਇਸ ਨੇ ਭਾਰਤੀ ਬਿਨੈਕਾਰਾਂ ਦੀਆਂ ਉਮੀਦਾਂ ਤੇ ਹੋਰ ਬੋਝ ਪਾ ਦਿੱਤਾ ਹੈ। ਸੋ ਕੁੱਲ ਮਿਲਾ ਕੇ ਭਾਰਤੀਆਂ ਲਈ ਹੁਣ ਅਮਰੀਕੀ ਸੁਪਨਾ ਕਠਿਨ ਹੁੰਦਾ ਜਾ ਰਿਹਾ ਹੈ। ਐਚ ਵਨ ਬੀ ਵੀਜ਼ਾ ਤੇ ਵਧਾਈ ਗਈ ਫੀਸ ਲਗਾਤਾਰ ਖਬਰਾਂ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਡੋਨਾਲਡ ਟਰੰਪ ਵੱਲੋਂ ਲਿਆ ਗਿਆ ਇਹ ਫੈਸਲਾ ਅਸਲ ਵਿੱਚ ਕਾਂਗਰਸ ਵਿੱਚ ਲੰਮੇ ਸਮੇਂ ਤੋਂ ਚੱਲ ਰਹੀ ਰੁਕਾਵਟ ਤੋਂ ਬਾਅਦ ਆਇਆ ਹੈ। ਕਈ ਸਾਲਾਂ ਤੋਂ ਅਮਰੀਕੀ ਕਾਨੂੰਨ ਘਾੜੇ ਐਚ ਵਨ ਬੀ ਵੀਜ਼ਾ ਨੂੰ ਲੈ ਕੇ ਲਗਾਤਾਰ ਬਹਿਸ ਕਰਦੇ ਸਨ। ਰਿਪਬਲਿਕਨ ਸੈਨੇਟਰ ਚਾਰਲਸ ਗ੍ਰਾਸਲੇ ਅਤੇ ਡੈਮੋਕ੍ਰੈਟਿਕ ਸੈਨੇਟਰ ਰਿਚਰਡ ਡਰਬਿਨ ਪਿਛਲੇ ਦਸ ਸਾਲਾਂ ਤੋਂ ਐਚ ਵਨ ਬੀ ਵੀਜ਼ਾ ਸੁਧਾਰ ਕਾਨੂੰਨ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਇਹ ਪਾਸ ਨਹੀਂ ਹੋ ਸਕਿਆ। ਗ੍ਰਾਸਲੇ ਨੇ ਟਰੰਪ ਦੇ ਫੈਸਲੇ ਤੋਂ ਬਾਅਦ ਕਿਹਾ ਕਿ ਜੇਕਰ ਉਸ ਵੇਲੇ ਕਾਰੋਬਾਰੀ ਸਮੂਹ ਸੁਧਾਰਾਂ ਦਾ ਵਿਰੋਧ ਨਾ ਕਰਦੇ ਤਾਂ ਇੰਨਾ ਸਖਤ ਕਦਮ ਨਾ ਚੁੱਕਿਆ ਜਾਂਦਾ। ਇਸੇ ਤਰ੍ਹਾਂ ਹੀ ਰਿਪਬਲਿਕਨ ਸੈਨੇਟਰ ਜਿਮ ਬੈਂਕਸ ਨੇ ਵੀ ਹਾਲ ਹੀ ਵਿੱਚ ਇੱਕ ਬਿੱਲ ਪੇਸ਼ ਕੀਤਾ ਹੈ, ਜੋ ਐਚ ਵਨ ਬੀ ਕਰਮਚਾਰੀਆਂ ਲਈ ਪ੍ਰਤੀ ਸਾਲ ਘੱਟੋ-ਘੱਟ ਡੇਢ ਲੱਖ ਡਾਲਰ ਦੀ ਤਨਖਾਹ ਨਿਰਧਾਰਤ ਕਰੇਗਾ, ਕਿਉਂਕਿ ਇਸ ਵਿੱਚ ਦੋਸ਼ ਲਾਇਆ ਗਿਆ ਹੈ ਕਿ ਵੱਡੀਆਂ ਤਕਨੀਕੀ ਕੰਪਨੀਆਂ ਸਸਤੇ ਵਿਦੇਸ਼ੀ ਮਜ਼ਦੂਰਾਂ ਨੂੰ ਲਿਆ ਕੇ ਸਿਸਟਮ ਦੀ ਦੁਰਵਰਤੋਂ ਕਰਦੀਆਂ ਨੇ। ਕਾਨੂੰਨੀ ਮਾਹਰਾਂ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਨੇ ਆਪਣੇ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਇਮੀਗ੍ਰੇਸ਼ਨ ਵਕੀਲ ਐਸੋਸੀਏਸ਼ਨ ਦੇ ਪ੍ਰਧਾਨ ਜੈਫ ਜੋਸਫ ਨੇ ਕਿਹਾ ਕਿ ਕਾਨੂੰਨ ਵੀਜ਼ਾ ਫੀਸਾਂ ਨੂੰ ਸਿਰਫ ਪ੍ਰੋਸੈਸਿੰਗ ਲਾਗਤਾਂ ਨੂੰ ਪੂਰਾ ਕਰਨ ਦੀ ਆਗਿਆ ਦਿੰਦਾ ਹੈ। ਇੰਨੀ ਵੱਡੀ ਰਕਮ ਕਦੀ ਵੀ ਕਿਸੇ ਵੀਜ਼ੇ ਤੇ ਲਗਾਉਣੀ ਵਾਜਿਬ ਨਹੀਂ। ਇਸ ਦੇ ਨਾਲ ਹੀ ਐਚ ਵਨ ਬੀ ਵੀਜ਼ਾ ਤੇ ਲਗਾਈਆਂ ਗਈਆਂ ਇਹ ਉੱਚੀਆਂ ਫੀਸਾਂ ਅਮਰੀਕਾ ਵਿੱਚ ਡਾਕਟਰਾਂ, ਵਿਗਿਆਨੀਆਂ ਤੇ ਇੰਜੀਨੀਅਰਾਂ ਦੀ ਭਾਰੀ ਘਾਟ ਦਾ ਕਾਰਨ ਬਣ ਸਕਦੀਆਂ ਨੇ। ਮਾਹਰਾਂ ਦਾ ਮੰਨਣਾ ਹੈ ਕਿ ਇਹ ਫੀਸਾਂ ਅਮਰੀਕਾ ਨੂੰ ਵਿਸ਼ਵ ਵਿਆਪੀ ਮੁਕਾਬਲੇਬਾਜ਼ੀ ਤੋਂ ਵੀ ਪਿੱਛੇ ਰੱਖਣਗੀਆਂ।
ਵਾਈਟ ਹਾਊਸ ਵੱਲੋਂ ਇੱਕ ਬਿਆਨ ਜਾਰੀ ਕਰਕੇ ਕਿਹਾ ਗਿਆ ਹੈ ਕਿ ਅਮਰੀਕਾ ਵਿੱਚ ਲਗਾਤਾਰ ਮੋਰਟਗੇਜ ਦਰਾਂ ਘਟੀਆਂ ਨੇ, ਪੈਟਰੋਲ ਸਸਤਾ ਹੋਇਆ ਹੈ ਤੇ ਰਿਕਾਰਡ ਹਾਈ ਸਟਾਕ ਮਾਰਕੀਟ ਇਹ ਦਰਸਾਉਂਦੀ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕੀ ਅਰਥ ਵਿਵਸਥਾ ਨੂੰ ਫਿਰ ਤੋਂ ਨਵੇਂ ਸਿਰੇ ਤੋਂ ਚਮਕਾ ਰਹੇ ਨੇ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ ਆਪਣੀ ਰੋਜ਼ਾਨਾ ਦੀ ਪ੍ਰੈਸ ਕਾਨਫਰੰਸ ਵਿੱਚ ਇਹ ਜ਼ਿਕਰ ਕੀਤਾ ਸੀ। ਸਕਾਰਾਤਮਕ ਆਰਥਿਕ ਅਤੇ ਅੰਕੜੇ ਲਗਾਤਾਰ ਆ ਰਹੇ ਨੇ। ਉਹਨਾਂ ਕਿਹਾ ਕਿ ਅਮਰੀਕੀ ਲੋਕਾਂ ਦਾ ਭਰੋਸਾ ਅਰਥ ਵਿਵਸਥਾ ਵਿੱਚ ਅਤੇ ਦੇਸ਼ ਵਿੱਚ ਮੁੜ ਕਾਇਮ ਹੋ ਗਿਆ ਹੈ। ਮੋਰਟਗੇਜ ਦਰਾਂ ਤਿੰਨ ਸਾਲਾਂ ਦੀ ਸਭ ਤੋਂ ਘੱਟ ਪੱਧਰ ਤੇ ਆ ਗਈਆਂ ਨੇ, ਜਿਸ ਦੇ ਕਾਰਨ ਨਵੇਂ ਘਰ ਖਰੀਦਣ ਵਾਲਿਆਂ ਨੂੰ ਮਹੀਨੇ ਵਿੱਚ ਲਗਭਗ ਢਾਈ ਸੌ ਡਾਲਰ, ਸਾਲਾਨਾ ਲਗਭਗ ਤਿੰਨ ਹਜ਼ਾਰ ਡਾਲਰ ਦੀ ਬਚਤ ਹੋ ਰਹੀ ਹੈ। ਲੈਵਿਟ ਨੇ ਵੀ ਕਿਹਾ ਕਿ ਰਾਸ਼ਟਰਪਤੀ ਟਰੰਪ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਉਹ ਚਾਹੁੰਦੇ ਹਨ ਕਿ ਮੋਰਟਗੇਜ ਦਰਾਂ ਮੁੜ ਰਿਕਾਰਡ ਤੌਰ ਤੇ ਘਟਣ, ਜਿਵੇਂ ਉਹਨਾਂ ਦੇ ਪਹਿਲੇ ਕਾਰਜਕਾਲ ਵਿੱਚ ਹੋਇਆ ਸੀ। ਪੈਟਰੋਲ ਦੀਆਂ ਕੀਮਤਾਂ ਤੇ ਗੱਲ ਕਰਦੇ ਹੋਏ ਉਸਨੇ ਕਿਹਾ ਕਿ ਪੈਟਰੋਲ ਦੀਆਂ ਕੀਮਤਾਂ ਵੀ ਘਟੀਆਂ ਨੇ। ਇਸ ਦਾ ਸਿਹਰਾ ਵੀ ਟਰੰਪ ਨੂੰ ਦਿੱਤਾ ਗਿਆ ਅਤੇ ਨਾਲ ਹੀ ਅਮਰੀਕੀ ਹੁਣ ਦੋ ਹਜ਼ਾਰ ਪੰਜ ਤੋਂ ਬਾਅਦ ਈਂਧਨ ਤੇ ਆਪਣੀ ਆਮਦਨ ਦਾ ਸਭ ਤੋਂ ਘੱਟ ਹਿੱਸਾ ਖਰਚਣ ਦੀ ਗੱਲ ਵੀ ਕੀਤੀ ਗਈ। ਪਿਛਲੇ ਸਾਲ ਦੇ ਮੁਕਾਬਲੇ ਨਵੀਂ ਕਾਰ ਨੂੰ ਚਲਾਉਣ ਅਤੇ ਉਸ ਦਾ ਮਾਲਕ ਹੋਣ ਦੀ ਲਾਗਤ ਲਗਭਗ ਛੇ ਪ੍ਰਤੀਸ਼ਤ ਘਟੀ ਹੈ। ਵਾਈਟ ਹਾਊਸ ਦੇ ਅਨੁਸਾਰ ਅਮਰੀਕੀ ਪਹਿਲਾਂ ਨਾਲੋਂ ਜ਼ਿਆਦਾ ਕਮਾ ਰਹੇ ਹਨ ਅਤੇ ਉਹਨਾਂ ਦੇ ਖਰਚੇ ਘਟ ਰਹੇ ਹਨ। ਲੈਵਿਟ ਨੇ ਇਹ ਵੀ ਦਾਅਵਾ ਕੀਤਾ ਕਿ ਇਲੈਕਸ਼ਨ ਡੇ ਤੋਂ ਲੈ ਕੇ ਐਸ ਐਂਡ ਪੀ ਪੰਜ ਸੌ ਲਗਭਗ ਪੰਦਰਾਂ ਪ੍ਰਤੀਸ਼ਤ ਅਤੇ ਨੈਸਡੈਕ ਇੱਕੀ ਪ੍ਰਤੀਸ਼ਤ ਤੋਂ ਵੱਧ ਚੁੱਕੇ ਹਨ। ਉਹਨਾਂ ਕਿਹਾ ਕਿ ਹੁਣ ਅਮਰੀਕਾ ਦੀ ਅਰਥ ਵਿਵਸਥਾ ਇੱਕ ਵਾਰ ਫਿਰ ਮਹਾਨ ਬਣੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਕਸਰ ਆਪਣੇ ਬਿਆਨਾਂ ਦੇ ਕਰਕੇ ਚਰਚਾ ਵਿੱਚ ਰਹਿੰਦੇ ਨੇ। ਹੁਣ ਉਹਨਾਂ ਨੇ ਫਿਰ ਇੱਕ ਵਾਰ ਇਹ ਬਿਆਨ ਦਿੱਤਾ ਹੈ ਕਿ ਯੂਕਰੇਨ ਰੂਸ ਜੰਗ ਅਤੇ ਦੋਵਾਂ ਦੇਸ਼ਾਂ ਦੀ ਆਰਥਿਕ ਹਾਲਤ ਜਿਹੜੀ ਹੈ ਉਸ ਦੇ ਬਾਰੇ ਮੇਰੀ ਰਾਏ ਹੈ ਕਿ ਯੂਕਰੇਨ ਯੂਰਪੀ ਯੂਨੀਅਨ ਅਤੇ ਨਾਟੋ ਦੇ ਸਹਿਯੋਗ ਦੇ ਨਾਲ ਆਪਣੀ ਜ਼ਮੀਨ ਨੂੰ ਵਾਪਸ ਲੈ ਸਕਦਾ ਹੈ। ਉਹਨਾਂ ਕਿਹਾ ਕਿ ਰੂਸ ਨੇ ਤਿੰਨ ਸਾਲਾਂ ਤੋਂ ਵੱਧ ਸਮੇਂ ਤੋਂ ਇਸ ਜੰਗ ਨੂੰ ਬਿਨਾਂ ਕਿਸੇ ਸਪਸ਼ਟ ਯੋਜਨਾ ਦੇ ਲੜਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਰੂਸ ਨੂੰ ਇੱਕ ਕਾਗਜ਼ੀ ਸ਼ੇਰ ਵੀ ਕਿਹਾ। ਟਰੰਪ ਨੇ ਰੂਸ ਦੇ ਵੱਡੇ ਸ਼ਹਿਰਾਂ, ਖਾਸ ਕਰਕੇ ਮਾਸਕੋ ਵਿੱਚ ਲੋਕਾਂ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਵਿੱਚ ਲੰਬੀਆਂ ਲਾਈਨਾਂ ਵਿੱਚ ਗੈਸੋਲੀਨ ਦੀ ਕਮੀ ਅਤੇ ਜੰਗ ਦੇ ਖਰਚੇ ਕਾਰਨ ਆਰਥਿਕ ਮਸਲੇ ਵੀ ਸ਼ਾਮਲ ਸਨ। ਉਹਨਾਂ ਦਾ ਮੰਨਣਾ ਹੈ ਕਿ ਜਦੋਂ ਰੂਸੀ ਲੋਕ ਇਹ ਹਕੀਕਤ ਸਮਝ ਲੈਣਗੇ ਤਾਂ ਯੂਕਰੇਨ ਦੇ ਕੋਲ ਆਪਣਾ ਦੇਸ਼ ਮੁੜ ਪ੍ਰਾਪਤ ਕਰਨ ਦਾ ਇੱਕ ਸਸ਼ਕਤ ਮੌਕਾ ਹੋਵੇਗਾ। ਟਰੰਪ ਯੂਰਪ ਅਤੇ ਨਾਟੋ ਨੂੰ ਯੂਕਰੇਨ ਨੂੰ ਹਥਿਆਰ ਮੁਹੱਈਆ ਕਰਵਾਉਂਦੇ ਰਹਿਣ ਲਈ ਪ੍ਰੋਤਸਾਹਿਤ ਵੀ ਕਰਦੇ ਰਹੇ ਅਤੇ ਉਹਨਾਂ ਦੋਵਾਂ ਦੇਸ਼ਾਂ ਲਈ ਸ਼ੁਭ ਕਾਮਨਾਵਾਂ ਵੀ ਭੇਜੀਆਂ। ਕੈਨੇਡਾ ਦੀ ਹੈਲੀਫੈਕਸ ਅਦਾਲਤ ਨੇ ਇੱਕ ਭਾਰਤੀ ਡਰਾਈਵਰ ਨੂੰ ਚਾਰ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ, ਜਿਸ ਦੀ ਲਾਪਰਵਾਹੀ ਦੇ ਕਾਰਨ ਇੱਕ ਨੌਜਵਾਨ ਵਿਦਿਆਰਥਣ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਅਦਾਲਤ ਨੇ ਉਸ ਤੇ ਦਸ ਸਾਲਾਂ ਲਈ ਗੱਡੀ ਨਾ ਚਲਾਉਣ ਦੀ ਪਾਬੰਦੀ ਵੀ ਲਾ ਦਿੱਤੀ ਹੈ। ਸਤਾਈ ਜਨਵਰੀ ਨੂੰ ਤੇਤੀ ਸਾਲਾ ਦੀਪਕ ਸ਼ਰਮਾ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਸਪੀਡ ਲਿਮਿਟ ਵਾਲੇ ਇਲਾਕੇ ਵਿੱਚ ਇੱਕ ਸੌ ਛੱਬੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ। ਇਸ ਦੌਰਾਨ ਉਸਨੇ ਇੱਕ ਇੱਕੀ ਸਾਲਾ ਵਿਦਿਆਰਥਣ ਅਲੈਗਜ਼ੈਂਡਰੀਆ ਵਾਟਮੈਨ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੌਰਾਨ ਵਾਟਮੈਨ ਗੱਡੀ ਦੀ ਵਿੰਡਸ਼ੀਲਡ ਤੇ ਡਿੱਗ ਗਈ ਅਤੇ ਇਸ ਦੇ ਬਾਵਜੂਦ ਵੀ ਦੀਪਕ ਨੇ ਗੱਡੀ ਨਹੀਂ ਰੋਕੀ। ਅੰਤ ਜਦੋਂ ਕਾਰ ਇੱਕ ਖੜ੍ਹੀ ਗੱਡੀ 'ਚ ਵੱਜੀ ਤਾਂ ਜਾ ਕੇ ਉਸ ਦੀ ਗੱਡੀ ਰੁਕੀ। ਹਾਦਸੇ ਦੀ ਜਾਣਕਾਰੀ ਮਿਲਦਿਆਂ ਹੀ ਉੱਥੇ ਕਈ ਲੋਕ ਇਕੱਠੇ ਹੋ ਗਏ ਅਤੇ ਪੈਰਾਮੈਡਿਕਸ ਟੀਮ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਵਿਦਿਆਰਥਣ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੇ ਤੁਰੰਤ ਬਾਅਦ ਦੀਪਕ ਸ਼ਰਮਾ ਨੇ ਲੋਕਾਂ ਨੂੰ ਧੱਕਾ ਮਾਰ ਕੇ ਪੁਲਿਸ ਅਫਸਰਾਂ ਤੋਂ ਬਚ ਕੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਅਦਾਲਤ ਵੱਲੋਂ ਉਸ ਨੂੰ ਇਹ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋ ਹਜ਼ਾਰ ਅਠਾਰਾਂ ਵਿੱਚ ਵੀ ਉਸ ਨੂੰ ਨਿਊ ਬਰੰਜ਼ਵਿਕ ਪੁਲਿਸ ਵੱਲੋਂ ਤੇਜ਼ ਰਫ਼ਤਾਰ ਚਲਾਉਣ ਲਈ ਦੋ ਚਲਾਨ ਜਾਰੀ ਕੀਤੇ ਗਏ ਸਨ।